ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਚੰਡੀਗੜ੍ਹ ਤੋਂ ਮੈਂਬਰ ਪਾਰਲੀਮੈਂਟ ਅਤੇ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਮਨੀਸ਼ ਤਿਵਾੜੀ ਨੇ ਕੇਂਦਰ ਸਰਕਾਰ ਤੇ ਤਿੱਖਾ ਸ਼ਬਦੀ ਹਮਲਾ ਕਰਦਿਆਂ ਕਿਹਾ ਕਿ ਮੁਗਲਾਂ ਤੋਂ ਲੈ ਕੇ ਮੌਜੂਦਾ ਸਮੇਂ ਤੱਕ ਦਿੱਲੀ ਨੇ ਕਦੇ ਵੀ ਪੰਜਾਬ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਅਤੇ ਇਸ ਦਾ ਵੱਡਾ ਖਮਿਆਜਾ ਦਿੱਲੀ ਅਤੇ ਪੰਜਾਬ ਦੋਵਾਂ ਨੂੰ ਭੁਗਤਣਾ ਪਿਆ ਹੈ। ਉਹਨਾਂ ਕਿਹਾ ਕਿ ਕੇਂਦਰ ਨੂੰ ਸਮਝਣਾ ਚਾਹੀਦਾ ਹੈ ਕਿ ਪੰਜਾਬ ਇੱਕ ਅਮੀਰ ਵਿਰਾਸਤ ਹੈ ਅਤੇ ਪੰਜਾਬੀਆਂ ਨੂੰ ਆਪਣੀ ਬੋਲੀ ਤੇ ਮਾਣ ਹੈ। ਉਹਨਾਂ ਕਿਹਾ ਕਿ ਪੰਜਾਬ ਦੀ ਹੋਂਦ ਪੰਜਾਬ, ਪੰਜਾਬੀਅਤ ਅਤੇ ਪੰਜਾਬੀ ਤੇ ਨਿਰਭਰ ਹੈ ਅਤੇ ਜੇਕਰ CBSE ਜਾਂ ਹੋਰ ਅਦਾਰਾ ਸੂਬੇ ਅੰਦਰੋਂ ਪੰਜਾਬੀ ਨੂੰ ਖਤਮ ਕਰਨ ਦੀ ਗੱਲ ਕਰੇਗਾ ਤਾਂ ਪੰਜਾਬੀ ਉਸ ਨੂੰ ਕਦੇ ਬਰਦਾਸ਼ਤ ਨਹੀਂ ਕਰਨਗੇ। ਲੁਧਿਆਣਾ ਵੈਸਟ ਦੀ ਜ਼ਿਮਨੀ ਚੋਣਾਂ ਵਿੱਚ ਆਮ ਆਦਮੀ ਪਾਰਟੀ ਵੱਲੋਂ ਦਿੱਲੀ ਦੇ ਆਗੂ ਨੂੰ ਚੋਣ ਮੈਦਾਨ ਵਿੱਚ ਉਤਾਰਨ ਦੀ ਸੰਭਾਵਨਾ ਬਾਰੇ ਪੁੱਛੇ ਸਵਾਲ ਦਾ ਜਵਾਬ ਦਿੰਦਿਆਂ ਤਿਵਾੜੀ ਨੇ ਕਿਹਾ ਕਿ ਇਹ ਆਮ ਆਦਮੀ ਪਾਰਟੀ ਦਾ ਅੰਦਰੂਨੀ ਮਾਮਲਾ ਹੈ। ਉਹਨਾਂ ਕਿਹਾ ਕਿ ਪੰਜਾਬ ਇੱਕ ਸਰਹੱਦੀ ਸੂਬਾ ਹੈ ਅਤੇ ਪੰਜਾਬ ਦੇ ਹਾਲਾਤ ਦੇਸ਼ ਨਾਲੋਂ ਵੱਖਰੇ ਹਨ। ਉਹਨਾਂ ਕਿਹਾ ਕਿ ਪੰਜਾਬ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਕੁਝ ਮਸਲਿਆਂ ਤੇ ਇਕਮੁੱਠ ਹੋ ਕੇ ਪੰਜਾਬ ਦੇ ਭਵਿੱਖ ਬਾਰੇ ਸੋਚਣਾ ਪਵੇਗਾ ਤੇ ਆਮ ਸਹਿਮਤੀ ਬਣਾਉਣੀ ਪਵੇਗੀ। ਕਿਸੇ ਦੋਸ਼ੀ ਆਗੂ ਨੂੰ ਸਦਾ ਲਈ ਚੋਣਾਂ ਲੜਨ ਲਈ ਅਯੋਗ ਕਰਾਰ ਦੇਣ ਬਾਰੇ ਪੁੱਛੇ ਗਏ ਸਵਾਲ ਦਾ ਜਵਾਬ ਦਿੰਦੇ ਤਿਵਾੜੀ ਨੇ ਕੇਂਦਰ ਸਰਕਾਰ ਨਾਲ ਸਹਿਮਤੀ ਪ੍ਰਗਟ ਕਰਦਿਆਂ ਕਿਹਾ ਕਿ ਕਾਨੂੰਨ ਅਨੁਸਾਰ ਜੇਕਰ ਕੋਈ ਕਿਸੇ ਤੇ ਗੁਨਾਹ ਲਈ ਸਜ਼ਾ ਕੱਟ ਲੈਂਦਾ ਹੈ ਤਾਂ ਉਸ ਨੂੰ ਸਦਾ ਲਈ ਚੋਣ ਲੜਨ ਲਈ ਅਯੋਗ ਕਰਾਰ ਦੇਣਾ ਯੋਗ ਨਹੀਂ। ਕੇਂਦਰੀ ਅਦਾਰੇ BBMB ਵਿੱਚ ਪੰਜਾਬ ਦੀ ਘਟ ਰਹੀ ਨੁਮਾਇੰਦਗੀ ਬਾਰੇ ਪੁੱਛੇ ਸਵਾਲ ਦੇ ਜਵਾਬ ਵਿੱਚ ਤਿਵਾੜੀ ਨੇ ਕਿਹਾ ਕਿ ਕੇਂਦਰ ਵੱਲੋਂ ਲਗਾਤਾਰ ਪੰਜਾਬ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ ਅਤੇ ਪੰਜਾਬ ਦੇ ਲੋਕਾਂ ਦੀ ਭਾਵਨਾਵਾਂ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ। ਉਹਨਾਂ ਕਿਹਾ ਕਿ ਪੁਰਾਣੀਆਂ ਰਵਾਇਤਾਂ ਨੂੰ ਤੋੜ ਕੇ ਕੇਂਦਰ ਵੱਲੋਂ BBMB ਵਿੱਚ ਪੰਜਾਬ ਦੀ ਨੁਮਾਇੰਦਗੀ ਨੂੰ ਘੱਟ ਕੀਤਾ ਜਾਣਾ ਨਿੰਦਣਯੋਗ ਹੈ। ਪੰਜਾਬ ਕਾਂਗਰਸ ਦੀ ਪ੍ਰਧਾਨਗੀ ਦੇ ਅਹੁਦੇ ਲਈ ਪਾਰਟੀ ਅੰਦਰ ਚੱਲ ਰਹੀ ਜੰਗ ਬਾਰੇ ਤਿਵਾੜੀ ਨੇ ਕਿਹਾ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਸੂਬਾ ਕਾਂਗਰਸ ਨੂੰ ਵਧੀਆ ਢੰਗ ਨਾਲ ਚਲਾ ਰਹੇ ਹਨ ਅਤੇ ਰਾਣਾ ਗੁਰਜੀਤ ਵੱਲੋਂ ਬੀਤੇ ਦਿਨੀਂ ਕਾਂਗਰਸ ਪ੍ਰਧਾਨ ਬਾਰੇ ਕੀਤੀ ਗਈ ਬਿਆਨਬਾਜ਼ੀ ਮੰਦਭਾਗੀ ਹੈ। ਉਹਨਾਂ ਕਿਹਾ ਕਿ ਆਗੂਆਂ ਅੰਦਰ ਆਪਸੀ ਵਖਰੇਵੇਂ ਹੋਣੇ ਸੁਭਾਵਿਕ ਹਨ, ਪਰ ਜਨਤਕ ਪਲੇਟਫਾਰਮ ਦੀ ਥਾਂ ਪਾਰਟੀ ਅੰਦਰ ਹੀ ਇਹਨਾਂ ਨੂੰ ਵਿਚਾਰਨਾ ਚਾਹੀਦਾ ਹੈ। ਸ਼੍ਰੀ ਅਨੰਦਪੁਰ ਸਾਹਿਬ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
CBSE ਵੱਲੋਂ ਫੈਸਲਾ ਕੀਤਾ ਗਿਆ ਸੀ, ਪੰਜਾਬੀ ਜਿਹੜੀ ਉਹ 10ਵੀਂ ਦੇ ਵਿੱਚੋਂ ਹਟਾਈ ਗਈ ਸੀ, ਹਾਲਾਂਕਿ ਰੋਲ ਬੈਕ ਕਰ ਲਿਆ, ਪੰਜਾਬ ਤੋਂ ਰੌਲਾ ਪੈਣਾ ਸ਼ੁਰੂ ਹੋਇਆ। ਜਿਸ ਤਰੀਕੇ ਦੇ ਨਾਲ ਕੇਂਦਰ ਦੇ ਵੱਲੋਂ ਸਟੇਟਸ ਦੇ ਉੱਪਰ NEP ਵੀ ਲਾਗੂ ਕੀਤੀ ਗਈ ਹਾਇਰ ਐਜੂਕੇਸ਼ਨ ਇੰਸਟੀਟਿਊਸ਼ਨ ਦੇ ਉੱਪਰ, ਹੁਣ CBSE ਦੇ ਵੱਲੋਂ ਜਿਹੜਾ ਪੰਜਾਬੀ ਨੂੰ ਖਤਮ ਕੀਤਾ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਸੰਘੀ ਢਾਂਚੇ ਨੂੰ ਕਿਤੇ ਨਾ ਕਿਤੇ ਖਤਰਾ ਨਹੀਂ ਲੱਗਦਾ ਜੀ?
ਦੇਖੋ, ਇਹ ਬਹੁਤ ਮੰਦਭਾਗੀ ਗੱਲ ਹੈ, ਪਰ ਮੁਗਲਾਂ ਦੇ ਸਮੇਂ ਤੋਂ ਲੈ ਕੇ ਹੁਣ ਤੱਕ ਦਿੱਲੀ ਨੇ ਕਦੇ ਪੰਜਾਬ ਨੂੰ ਸਮਝਿਆ ਨਹੀਂ ਔਰ ਇਹਦਾ ਇੱਕ ਬਹੁਤ ਵੱਡਾ ਖਾਮਿਆਜ਼ਾ ਪੰਜਾਬ ਨੂੰ ਵੀ ਭੁਗਤਣਾ ਪਿਆ ਹੈਗਾ ਔਰ ਦਿੱਲੀ ਨੂੰ ਵੀ ਭੁਗਤਣਾ ਪਿਆ। ਕੇਂਦਰ ਸਰਕਾਰ ਨੂੰ ਇੱਕ ਗੱਲ ਸਮਝਣੀ ਚਾਹੀਦੀ ਹੈ ਕਿ ਪੰਜਾਬ ਇੱਕ ਸਰਹੱਦ ਦਾ ਸੂਬਾ ਹੈ, ਪੰਜਾਬ ਦਾ ਇੱਕ ਆਪਣਾ ਵਿਰਸਾ ਹੈ, ਪੰਜਾਬ ਦੀ ਆਪਣੀ ਵਿਰਾਸਤ ਹੈ ਔਰ ਹਰ ਪੰਜਾਬੀ ਨੂੰ ਪੰਜਾਬੀ ਬੋਲੀ ਤੇ ਮਾਣ ਹੈ ਔਰ ਪੰਜਾਬ ਦੀ ਜਿਹੜੀ ਹੋਂਦ ਹੈ, ਉਹ ਪੰਜਾਬ, ਪੰਜਾਬੀ ਔਰ ਪੰਜਾਬੀਅਤ। ਔਰ ਜੇ CBSE ਜਾਂ ਕੋਈ ਹੋਰ ਅਦਾਰਾ ਪੰਜਾਬੀ ਹਟਾਉਣ ਦੀ ਗੱਲ ਵੀ ਕਰੂਗਾ, ਉਹ ਪੰਜਾਬੀਆਂ ਨੂੰ ਬਿਲਕੁਲ ਬਰਦਾਸ਼ਤ ਨਹੀਂ ਹੋਊਗਾ। ਮੈਨੂੰ ਯਾਦ ਹੈ, ਮੈਂ ਸ੍ਰੀ ਅਨੰਦਪੁਰ ਸਾਹਿਬ ਦੀ ਨੁਮਾਇੰਦਗੀ ਕਰਦਾ ਸੀਗਾ ਜਦੋਂ ਜੰਮੂ ਕਸ਼ਮੀਰ ਯੂਨੀਅਨ ਟੈਰੀਟਰੀ ਬਣੀ। ਜੰਮੂ 'ਚ ਵੀ ਬਹੁਤ ਸਾਰੇ ਪੰਜਾਬੀ ਬੋਲਣ ਵਾਲੇ ਸਾਡੇ ਵੀਰ ਵਸਦੇ ਨੇ, ਸਾਡੀਆਂ ਭੈਣਾਂ ਵਸਦੀਆਂ ਨੇ। ਤਾਂ ਮੈਂ ਲੋਕ ਸਭਾ 'ਚ ਇਹ ਗੱਲ ਚੱਕੀ ਸੀਗੀ ਕਿ ਜਦੋਂ ਇਹਨਾਂ ਨੇ ਪੰਜਾਬੀ ਨੂੰ ਜੰਮੂ ਕਸ਼ਮੀਰ 'ਚੋਂ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਉਦੋਂ ਮੈਂ ਲੋਕ ਸਭਾ 'ਚ ਇਹ ਗੱਲ ਚੱਕੀ ਸੀਗੀ ਕਿ ਤੁਸੀਂ ਜਿਹੜੀ ਪੰਜਾਬੀ ਜ਼ਬਾਨ ਹੈ, ਉਹ ਪੰਜਾਬੀ ਜ਼ਬਾਨ ਨੂੰ ਖਾਸ ਕਰ ਜਿਹੜਾ ਜੰਮੂ ਦਾ ਇਲਾਕਾ ਹੈਗਾ, ਉਸ ਇਲਾਕੇ 'ਚੋਂ ਖਤਮ ਨਹੀਂ ਕਰ ਸਕਦੇ ਹੈਗੇ। ਉੱਥੇ ਬਹੁਤ ਸਾਰੇ ਪੰਜਾਬੀ ਬੋਲਣ ਵਾਲੇ, ਗੁਰਮੁਖੀ ਲਿਖਣ ਵਾਲੇ ਲੋਕ ਵਸਦੇ ਨੇ ਔਰ ਜੇ ਇਸ ਕਿਸਮ ਦਾ ਵਿਤਕਰਾ ਪੰਜਾਬੀ ਜ਼ਬਾਨ ਨਾਲ ਕੀਤਾ ਜਾਊਗਾ, ਇਹ ਪੰਜਾਬੀ ਜ਼ਬਾਨ ਨਾਲ ਵਿਤਕਰਾ ਨਹੀਂ ਹੈ, ਇਹ ਹਰ ਪੰਜਾਬੀ ਨਾਲ ਔਰ ਪੰਜਾਬ ਨਾਲ ਵਿਤਕਰਾ ਹੈ।
ਜਾ ਰਿਹਾ ਜੀ। ਇਹ ਵੀ ਕਿਹਾ ਜਾ ਰਿਹਾ ਵਿਰੋਧੀਆਂ ਵੱਲੋਂ ਕਿ ਸ਼ਾਇਦ ਕੇਜਰੀਵਾਲ ਜਿਹੜਾ ਕਿਤੇ ਨਾ ਕਿਤੇ ਫਿਰ ਸੰਸਦ ਦੇ ਵਿੱਚ ਜਾਣਾ ਚਾਹੁੰਦੇ ਨੇ ਰਾਜ ਸਭਾ ਮੈਂਬਰ ਦਿੱਲੀ ਤੋਂ ਬਣ ਕੇ।
ਦੇਖੋ, ਇਹ ਤਾਂ ਆਮ ਆਦਮੀ ਪਾਰਟੀ ਦਾ ਫੈਸਲਾ ਹੈ ਕਿ ਆਮ ਆਦਮੀ ਪਾਰਟੀ ਲੁਧਿਆਣਾ ਪੱਛਮੀ ਤੋਂ, ਕਿਉਂਕਿ ਗੁਰਪ੍ਰੀਤ ਗੋਗੀ ਜੀ ਦਾ ਬਹੁਤ ਹੀ ਇੱਕ ਮੰਦਭਾਗੇ ਤਰੀਕੇ ਨਾਲ ਸਵਰਗਵਾਸ ਹੋਇਆ, ਉਹ ਵੀ ਸਾਡੇ ਪੁਰਾਣੇ ਸਾਥੀ ਸੀਗੇ। ਮੈਨੂੰ ਯਾਦ ਹੈ ਕਿ ਜਦੋਂ 2004 'ਚ ਮੈਂ ਪਹਿਲੀ ਵਾਰੀ ਇਲੈਕਸ਼ਨ ਲੜੀ ਲੁਧਿਆਣੇ ਤੋਂ, ਤਾਂ ਸਾਡੇ ਕਾਉਂਸਲਰ ਸੀਗੇ। 2009 'ਚ, ਨਹੀਂ, 2004 'ਚ ਉਹਨਾਂ ਦੀ ਵਾਈਫ ਕਾਉਂਸਲਰ ਸੀਗੇ, 2009 ਦੇ ਵਿੱਚ ਉਹ ਆਪ ਕਾਉਂਸਲਰ ਬਣੇ, ਫਿਰ ਸਾਡੇ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਰਹੇ। ਕੁਝ ਐਸੇ ਹਾਲਾਤ ਬਣੇ ਕਿ ਉਹ ਆਮ ਆਦਮੀ ਚਲੇ ਗਏ ਔਰ ਫਿਰ ਆਮ ਆਦਮੀ ਪਾਰਟੀ ਤੋਂ ਵਿਧਾਇਕ ਬਣ ਗਏ ਲੁਧਿਆਣਾ ਪੱਛਮੀ ਤੋਂ। ਸੋ ਇਹ ਤਾਂ ਆਮ ਆਦਮੀ ਪਾਰਟੀ ਦਾ ਫੈਸਲਾ ਹੈਗਾ ਕਿ ਉਹ ਕਿਹਦੀ ਜਗ੍ਹਾ, ਗੋਗੀ ਜੀ ਦੀ ਜਗ੍ਹਾ ਕਿਹਨੂੰ ਆਪਣਾ ਨੁਮਾਇੰਦਾ ਬਣਾਉਣਾ ਚਾਹੁੰਦੇ ਨੇ। ਔਰ ਅਜੇ ਤਾਂ ਇਲੈਕਸ਼ਨ ਦਾ ਐਲਾਨ ਵੀ ਨਹੀਂ ਹੋਇਆ ਹੈਗਾ। ਜਦੋਂ ਜਿਮਨੀ ਚੋਣ ਦਾ ਐਲਾਨ ਹੋਊਗਾ ਤਾਂ ਉਦੋਂ ਹੀ ਗੱਲ ਅੱਗੇ ਦਿੰਦੀ ਹੈ ਕਿ ਕਿਹਨੂੰ ਟਿਕਟ ਨਹੀਂ ਦਿੰਦੀ ਹੈ?
ਲੱਗਦਾ ਨਹੀਂ ਤੁਹਾਨੂੰ ਕਿ ਪੰਜਾਬ
ਜਿਵੇਂ ਮੈਂ ਪਹਿਲਾਂ ਕਿਹਾ, ਉਹ ਆਮ ਆਦਮੀ ਪਾਰਟੀ ਦਾ ਫੈਸਲਾ ਹੈ ਔਰ ਜਿੱਥੇ ਤੱਕ ਰਹੀ ਉਹਨਾਂ ਦੀ ਨੁਮਾਇੰਦਗੀ ਦੀ ਗੱਲ, ਉਹ ਕੋਈ ਬਾਹਰੋਂ ਨਹੀਂ ਹੈਗੇ। ਉਹ ਤਾਂ ਆਪਣਾ ਜਦੋਂ ਮੈਂ ਲੁਧਿਆਣੇ ਦੀ ਨੁਮਾਇੰਦਗੀ ਕਰਦਾ ਸੀਗਾ 2004 ਤੋਂ ਲੈ ਕੇ 14 ਤੱਕ, ਤਾਂ ਉਹ ਕਾਰੋਬਾਰੀ ਸੀਗੇ ਔਰ ਸਾਨੂੰ ਮਿਲਦੇ ਰਹਿੰਦੇ ਸੀਗੇ। ਸੋ ਇਸ ਲਈ ਇਹ ਕਹਿਣਾ ਕਿ ਉਹ ਪੰਜਾਬ ਤੋਂ ਬਾਹਰ ਦੇ ਨੇ, ਇਹ ਤਾਂ ਗੱਲ ਸਹੀ ਨਹੀਂ ਹੋਊਗੀ।
ਪਾਰਟੀ ਦੀ ਸਰਕਾਰ ਚੱਲ ਰਹੀ ਹੈ ਜੀ, ਕਿਵੇਂ ਦੇਖਦੇ ਹੋ ਪੰਜਾਬ ਦੇ ਹਾਲਾਤਾਂ ਨੂੰ? ਅੱਜ ਹਰ ਪਾਸੇ ਕੋਈ ਲੁੱਟਾਂ ਖੋਹਾਂ ਦਾ ਜ਼ਿਕਰ ਹੋ ਰਿਹਾ, ਕਿਤੇ ਕਤਲ ਹੋ ਰਿਹਾ, ਕਿਵੇਂ ਦੇਖਦੇ ਹੋ ਸਰਕਾਰ ਦੇ ਹਾਲਾਤਾਂ?
ਦੇਖੋ, ਪੰਜਾਬ ਦੇ ਸਾਹਮਣੇ ਜਿਹੜੀ ਸਭ ਤੋਂ ਵੱਡੀ ਚੁਣੌਤੀ ਅੱਜ ਵੀ ਹੈਗੀ, ਉਹ ਜਿਹੜਾ ਸਰਹੱਦ ਪਾਰ ਤੋਂ ਪੰਜਾਬ ਨੂੰ ਡੀਸਟੇਬਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਔਰ ਜਿਸ ਕਿਸਮ ਦੇ ਪੰਜਾਬ ਦੇ ਹਾਲਾਤ ਬਣਦੇ ਜਾ ਰਹੇ ਨੇ, ਔਰ ਮੈਂ ਸਿਰਫ ਪਿਛਲੇ 3 ਸਾਲ ਦੀ ਗੱਲ ਨਹੀਂ ਕਰ ਰਿਹਾ ਹੈਗਾ, ਮੈਂ ਪਿਛਲੇ 30 ਸਾਲ ਦੀ ਗੱਲ ਕਰ ਰਿਹਾ। ਪੰਜਾਬ ਦੀ ਜਿਹੜੀਆਂ ਰਾਜਨੀਤਿਕ ਪਾਰਟੀਆਂ, ਉਹਨਾਂ ਨੂੰ ਇੱਕ ਮੁੱਠ ਹੋ ਕੇ ਕੁਝ ਮਸਲਿਆਂ ਤੇ ਪੰਜਾਬ ਦੇ ਭਵਿੱਖ ਬਾਰੇ ਸੋਚਣਾ ਪਊ। ਜਿਵੇਂ 1991 ਦੇ ਵਿੱਚ ਜਦੋਂ ਇਸ ਮੁਲਕ 'ਚ ਉਦਾਰੀਕਰਨ ਹੋਇਆ ਔਰ ਗਲੋਬਲਾਈਜੇਸ਼ਨ ਹੋਈ, ਡਾਕਟਰ ਮਨਮੋਹਨ ਸਿੰਘ ਔਰ ਜਦੋਂ ਜਿਹੜੀ ਕਾਂਗਰਸ ਦੀ ਸਰਕਾਰ ਸੀ, ਸਵਰਗੀ ਡਾਕਟਰ ਮਨਮੋਹਨ ਸਿੰਘ ਔਰ ਜਿਹੜੀ ਕਾਂਗਰਸ ਦੀ ਸਰਕਾਰ ਸੀ, ਉਹਨੇ ਇੱਕ ਆਮ ਸਹਿਮਤੀ ਬਣਾਈ ਕਿ ਇਸ ਮੁਲਕ ਦੀ ਜਿਹੜੀ ਅਰਥ ਵਿਵਸਥਾ ਹੈਗੀ ਹੈ, ਉਹਨੂੰ ਅਸੀਂ ਇੱਕ ਉਦਾਰ ਤਰੀਕੇ ਨਾਲ ਚਲਾਉਣਾ ਹੈ, ਉਹਦੇ 'ਚ ਜਿਹੜੀ ਨਿੱਜੀ ਪਾਰਟਿਸਿਪੇਸ਼ਨ ਹੈ ਉਹਨੂੰ ਵਧਾਉਣਾ ਹੈ। ਔਰ ਉਹ ਜਿਹੜੀ ਨੀਤੀ ਸੀ ਜਿਹੜੀ 1991 'ਚ ਲਾਗੂ ਕੀਤੀ ਗਈ, ਅੱਜ 35 ਸਾਲ ਹੋ ਗਏ। ਕਈ ਸਰਕਾਰਾਂ ਆਈਆਂ, ਕਈ ਸਰਕਾਰਾਂ ਗਈਆਂ, ਪਰ ਉਹ ਨੀਤੀ ਉਸੇ ਤਰ੍ਹਾਂ ਬਰਕਰਾਰ ਹੈਗੀ। ਪੰਜਾਬ ਦੇ ਕੁਝ ਜਿਹੜੇ ਵੱਡੇ ਮਸਲੇ ਨੇ, ਪੰਜਾਬ ਦੇ ਵੱਡੇ ਮਸਲਿਆਂ ਦੇ, ਪੰਜਾਬ ਦੇ ਖਾਸ ਕਰ ਜਿਹੜਾ ਨੌਜਵਾਨ ਉਹਦੇ ਭਵਿੱਖ ਨੂੰ ਲੈ ਕੇ, ਜਿਸ ਤਰ੍ਹਾਂ ਦਾ ਜਿਹੜਾ ਡਰੱਗਸ ਦਾ ਸਾਰਾ ਮੈਨੇਸ ਹੈ, ਉਹ ਪੰਜਾਬ ਨੂੰ ਹੁਣ ਵੀ ਉਹਨੇ ਪੰਜਾਬ ਔਰ ਖਾਸ ਕਰ ਪੰਜਾਬ ਦੀ ਜਿਹੜੀ ਨੌਜਵਾਨੀ ਹੈਗੀ ਉਹਨੂੰ ਹੁਣ ਵੀ ਨਿਚੋੜ ਰਿਹਾ ਹੈਗਾ। ਇਹਨਾਂ ਕੁਝ ਵੱਡੇ ਮਸਲਿਆਂ ਤੇ ਆਮ ਸਹਿਮਤੀ ਬਣਾਉਣ ਦੀ ਲੋੜ ਹੈਗੀ ਹੈ ਸਾਰੇ ਰਾਜਨੀਤਿਕ ਦਲਾਂ ਨੂੰ, ਕਿਉਂਕਿ ਜੇ ਆਪਾਂ ਪੰਜਾਬ ਦੇ ਭਵਿੱਖ ਨੂੰ ਸੁਰੱਖਿਅਤ ਨਹੀਂ ਰੱਖ ਪਾਵਾਂਗੇ ਤਾਂ ਚਾਹੇ ਆਪਾਂ ਕਿਸੇ ਪੋਲੀਟੀਕਲ ਪਾਰਟੀ ਨਾਲ ਸੰਬੰਧਿਤ ਰੱਖੀਏ, ਕਿਸੇ ਵੀ ਰਾਜਨੀਤਿਕ ਦਲ ਨਾਲ ਸੰਬੰਧ ਰੱਖੀਏ, ਤਾਂ ਪੰਜਾਬ ਪ੍ਰਤੀ ਜਿਹੜੀ ਸਾਡੀ ਜ਼ਿੰਮੇਵਾਰੀ ਹੈ ਅਸੀਂ ਉਹਨੂੰ ਨਹੀਂ ਨਿਭਾ ਰਹੇ।
ਤੁਹਾਨੂੰ ਲੱਗਦਾ ਨਹੀਂ ਤਿਵਾੜੀ ਸਾਹਿਬ ਕਿ ਆਮ ਆਦਮੀ ਪਾਰਟੀ ਫੇਲ ਹੋਈ ਹੈ? ਕਿਉਂਕਿ ਚਾਹੇ ਇਸ ਏਰੀਆ ਦੀ ਗੱਲ ਕੀਤੀ ਜਾਵੇ, ਮਾਈਨਿੰਗ ਕਿਹਾ ਜਾ ਰਿਹਾ ਸੀ, ਇਲੀਗਲ ਮਾਈਨਿੰਗ ਨੂੰ ਅਸੀਂ 2 ਦਿਨ 'ਚ ਰੋਕ ਦੇਵਾਂਗੇ, ਕਰਪਸ਼ਨ ਖਤਮ ਹੋ ਜਾਊਗੀ, ਐਮਐਸਪੀ ਅਸੀਂ ਜਿਹੜੀ ਚੁਟਕੀਆਂ ਦੇ ਵਿੱਚ ਦੇ ਦਾਂਗੇ। ਤੁਹਾਨੂੰ ਲੱਗਦਾ ਨਹੀਂ ਕਿ ਆਮ ਆਦਮੀ ਪਾਰਟੀ ਦਾ ਵੀ ਫੇਲੀਅਰ ਹੈ? ਇਕੱਲਾ ਅਸੀਂ ਇਹ ਨਹੀਂ ਕਹਿ ਸਕਦੇ ਕਿ ਬਾਰਡਰ ਸਟੇਟ ਅਤੇ ਜਿਹੜੇ ਦੂਜੀਆਂ ਨਾਲ ਦੇ ਜਿਹੜੇ ਨੇਬਰਿੰਗ ਕੰਟਰੀਜ਼ ਹੈਗੇ ਨੇ, ਉਹ ਰਿਸਪੌਂਸੀਬਲ ਹੈ? ਜੇ ਅਟੈਕ ਹੋ ਰਹੇ ਨੇ, ਇਹਨਾਂ ਲਾਅ ਐਂਡ ਆਰਡਰ ਦੀ ਗੱਲ ਕੀਤੀ, ਥਾਣਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਫੇਲੀਅਰ ਤਾਂ ਕਿਤੇ ਨਾ ਕਿਤੇ ਇੰਟਰਨਲ ਸਿਕਿਉਰਿਟੀ ਦਾ ਵੀ ਹੈ।
ਦੇਖੋ, ਮੈਂ ਉਹੀ ਗੱਲ ਕਹਿ ਰਿਹਾ, ਪੰਜਾਬ ਦੇ ਜਿਹੜੇ ਕੁਝ ਇਹੋ ਜਿਹੇ ਮਸਲੇ ਨੇ, ਤੁਸੀਂ ਮਾਈਨਿੰਗ ਦੀ ਗੱਲ ਕੀਤੀ, ਮੈਨੂੰ ਯਾਦ ਹੈ ਕਿ ਜਦੋਂ ਮੈਂ ਇੱਥੇ ਨੁਮਾਇੰਦਗੀ ਕਰ ਰਿਹਾ ਸੀਗਾ ਜਾਂ ਜਦੋਂ ਮੈਂ ਆਇਆ ਸੀ 2019 'ਚ, ਤਾਂ ਉਹੀ ਮਾਈਨਿੰਗ ਦੀ ਗੱਲ ਤੁਸੀਂ ਉਸ ਸਮੇਂ ਵੀ ਮੇਰੇ ਤੋਂ ਪੁੱਛਦੇ ਸੀਗੇ। ਮੇਰੇ ਤੋਂ ਜਿਹੜੇ ਪਹਿਲੇ ਐਮਪੀ ਰਹੇ ਸੀਗੇ ਪ੍ਰੇਮ ਸਿੰਘ ਚੰਦੂਮਾਜਰਾ ਜੀ, ਮਾਈਨਿੰਗ ਦੀ ਗੱਲ ਤੁਸੀਂ ਉਹਨਾਂ ਤੋਂ ਵੀ ਪੁੱਛਦੇ ਸੀਗੇ। ਉਹਨਾਂ ਤੋਂ ਪਹਿਲਾਂ ਜਿਹੜੇ ਨੁਮਾਇੰਦਗੀ ਕਰਦੇ ਰਹੇ ਸੀ ਰਵਨੀਤ ਬਿੱਟੂ, ਮਾਈਨਿੰਗ ਦੀ ਗੱਲ ਤੁਸੀਂ ਉਹਨਾਂ ਤੋਂ ਵੀ ਪੁੱਛਦੇ ਸੀਗੇ। ਬੁਨਿਆਦੀ ਗੱਲ ਤਾਂ ਇਹ ਹੈ ਕਿ ਇਹ ਮਾਈਨਿੰਗ ਜਿਹਦੇ ਖਿਲਾਫ ਸਿਰਫ ਸ੍ਰੀ ਅਨੰਦਪੁਰ ਸਾਹਿਬ, ਰੋਪੜ, ਨੰਗਲ, ਸ੍ਰੀ ਚਮਕੌਰ ਸਾਹਿਬ, ਨਵਾਂ ਸ਼ਹਿਰ ਦੇ ਲੋਕ ਨੇ, ਇਹ ਮਾਈਨਿੰਗ ਮੁੱਕਦੀ ਕਿਉਂ ਨਹੀਂ? ਇਸ ਮਾਈਨਿੰਗ ਨੂੰ ਮੁਕਾਉਣ ਵਾਸਤੇ ਕੀ ਹੀਲਾ ਕਰਨ ਦੀ ਲੋੜ ਹੈਗੀ ਹੈ ਕਿ ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ। ਮੈਂ ਵੀ ਬਹੁਤ ਕੋਸ਼ਿਸ਼ ਕੀਤੀ, ਮੇਰੇ ਖਿਆਲ ਕੋਈ ਇਹੋ ਜਿਹਾ ਦਿਨ ਨਹੀਂ ਹੁੰਦਾ ਸੀਗਾ ਕਿ ਮੈਂ ਡੀਸੀ ਐਸਐਸਪੀ ਨੂੰ ਫੋਨ ਕਰਕੇ ਨਹੀਂ ਕਹਿੰਦਾ ਸੀ ਕਿ ਵੀ ਫਲਾਣੇ ਪਿੰਡ ਤੋਂ ਫੋਨ ਆਇਆ ਹੈਗਾ, ਉੱਥੇ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਫਲਾਣੇ ਪਿੰਡ ਤੋਂ ਫੋਨ ਆਇਆ, ਉੱਥੇ ਨਜਾਇਜ਼ ਮਾਈਨਿੰਗ ਹੋ ਰਹੀ ਹੈ। ਤਾਂ ਹੀ ਮੈਂ ਇਹ ਗੱਲ ਕਹਿੰਦਾ ਆਪਣੇ ਤਜਰਬੇ ਨਾਲ ਕਿ ਕੁਝ ਇਹੋ ਜਿਹੇ ਵੱਡੇ ਮਸਲੇ ਨੇ ਪੰਜਾਬ ਦੇ ਨੌਜਵਾਨਾਂ ਦੇ ਰੋਜ਼ਗਾਰ ਨੂੰ ਲੈ ਕੇ, ਡਰੱਗਸ ਨੂੰ ਲੈ ਕੇ, ਇਲੀਗਲ ਮਾਈਨਿੰਗ ਨੂੰ ਲੈ ਕੇ, ਪੰਜਾਬ ਦਾ ਜਿਹੜਾ ਪਾਣੀ ਹੈ ਉਹ ਬਿਲਕੁਲ ਘਟਦਾ ਜਾ ਰਿਹਾ ਹੈਗਾ, ਪੰਜਾਬ 'ਚ ਜਿਹੜੀ ਕੈਂਸਰ ਦੀ ਸਮੱਸਿਆ ਹੈਗੀ ਹੈ ਉਹ ਵੱਧਦੀ ਜਾ ਰਹੀ ਹੈਗੀ ਹੈ। ਕੁਝ ਐਸੇ ਮਸਲਿਆਂ ਤੇ ਇੱਕ ਆਮ ਰਾਏ ਔਰ ਇੱਕ ਰੋਡ ਮੈਪ ਬਣਾਉਣ ਦੀ ਲੋੜ ਹੈਗੀ ਹੈ, ਕਿਉਂਕਿ ਇਹ ਜਿਹੜੀਆਂ ਸਮੱਸਿਆਵਾਂ ਨੇ ਇਹ ਕੋਈ 5 ਸਾਲ 'ਚ ਖਤਮ ਹੋਣ ਵਾਲੀਆਂ ਨਹੀਂ ਹੈਗੀਆਂ। ਜਦ ਤੱਕ ਇਹਦੇ ਆਮ ਸਹਿਮਤੀ ਨਹੀਂ ਬਣੇਗੀ, ਕੰਸਿਸਟੈਂਸੀ ਆਫ ਪਾਲਿਸੀ ਨਹੀਂ ਹੋਏਗੀ 10-15 ਸਾਲ ਵਾਸਤੇ, ਤਦ ਤੱਕ ਇਸ ਤੇ ਠੱਲ ਨਹੀਂ ਪੈਣੀ ਹੈਗੀ।
ਇੱਕ ਬੀਬੀ ਜਿਹੜਾ ਬੀਬੀਐਮਬੀ
ਆਰ ਕੇ ਸਿੰਘ ਜਦੋਂ ਪਾਵਰ ਮਿਨਿਸਟਰ ਸੀਗੇ, ਮੈਂ ਉਦੋਂ ਵੀ ਉਹਨਾਂ ਨਾਲ ਇਹ ਗੱਲ ਚੱਕਦਾ ਰਿਹਾ ਸੀਗਾ ਕਿ ਬਈ ਬੀਬੀਐਮਬੀ 'ਚ ਜੋ ਪੰਜਾਬ ਦਾ ਹਿੱਸਾ ਬਣਦਾ ਹੈਗਾ, ਉਹ ਪੰਜਾਬ ਦਾ ਹਿੱਸਾ ਬਰਕਰਾਰ ਰੱਖਣ ਦੀ ਲੋੜ ਹੈਗੀ ਹੈ। ਪਹਿਲਾਂ ਰਵਾਇਤ ਇਹ ਸੀਗੀ ਕਿ ਬੀਬੀਐਮਬੀ ਦਾ ਚੇਅਰਮੈਨ ਪੰਜਾਬ ਤੋਂ ਲੱਗਦਾ ਸੀ, ਉਹ ਰਵਾਇਤ ਤੋੜੀ ਗਈ, ਬੀਬੀਐਮਬੀ ਦਾ ਚੇਅਰਮੈਨ ਬਾਹਰੋਂ ਲਾਇਆ ਗਿਆ। ਫਿਰ ਬੀਬੀਐਮਬੀ ਦੇ ਵਿੱਚ ਜਿਹੜਾ ਪੰਜਾਬ ਦਾ ਸ਼ੇਅਰ ਹੈ ਉਹਨੂੰ ਘਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈਗੀ ਹੈ। ਔਰ ਤਾਂ ਹੀ ਮੈਂ ਇਹ ਗੱਲ ਕਹਿੰਦਾ ਕਿ ਦਿੱਲੀ ਨੇ ਕਦੇ ਪੰਜਾਬ ਨੂੰ ਸਮਝਿਆ ਹੀ ਨਹੀਂ ਹੈਗਾ, ਕਿਉਂ ਕੁਝ ਮਸਲੇ ਇਹੋ ਜਿਹੇ ਨੇ ਜਿਹੜੇ ਪੰਜਾਬ ਦੇ ਸੈਂਟੀਮੈਂਟਸ ਨਾਲ ਜੁੜੇ ਹੋਏ ਨੇ, ਜਿਨ੍ਹਾਂ ਤੇ ਪੰਜਾਬ ਦੇ ਲੋਕ ਰਿਐਕਟ ਕਰਦੇ ਨੇ। ਔਰ ਭਾਖੜਾ ਨੰਗਲ ਡੈਮ, ਬੀਬੀਐਮਬੀ, ਇਹ ਉਹ ਭਾਵਨਾਤਮਕ ਮੁੱਦੇ ਨੇ ਜਿਹੜੇ ਪੰਜਾਬ ਦੀ ਹੋਂਦ ਨਾਲ ਜੁੜੇ ਹੋਏ ਨੇ।
ਪ੍ਰਧਾਨਗੀ ਨੂੰ ਲੈ ਕੇ ਖਾਨਾ ਜੰਗੀ ਜਿਹੜੀ ਲੀਡਰਾਂ ਦੇ ਵਿੱਚ ਲਗਾਤਾਰ ਜਾਰੀ ਹੈ, ਤੁਸੀਂ ਨੈਸ਼ਨਲ ਪੱਧਰ ਦੇ ਲੀਡਰ ਹੋ, ਹਿੰਦੂ ਫੇਸ ਹੋ, ਲੱਗਦਾ ਕਿ ਹੁਣ ਮੌਕਾ ਹੈ ਕਿ ਸਿੱਖ ਰਾਜਨੀਤੀ ਤੋਂ ਬਾਹਰ ਨਿਕਲ ਕੇ ਕਿਸੇ ਹਿੰਦੂ ਨੂੰ ਜਿਹੜੀ ਹੈ ਉਹ
ਜਿਹੜੇ ਸਾਡੇ ਲੁਧਿਆਣੇ ਤੋਂ ਸਤਿਕਾਰਯੋਗ ਐਮਪੀ ਨੇ, ਲੁਧਿਆਣੇ ਦੀ ਨੁਮਾਇੰਦਗੀ ਕਰਦੇ ਨੇ, ਲੋਕ ਸਭਾ 'ਚ ਨੇ, ਉਹ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਔਰ ਪਿਛਲੇ ਕੁਝ ਸਾਲਾਂ 'ਚ ਜਦ ਦੇ ਉਹ ਪ੍ਰਧਾਨ ਬਣੇ ਨੇ, ਉਹਨਾਂ ਨੇ ਇੱਕ ਬਹੁਤ ਹੀ ਸੂਝਵਾਨ ਤਰੀਕੇ ਨਾਲ ਪੰਜਾਬ ਕਾਂਗਰਸ ਦੀ ਬਾਗਡੋਰ ਸਾਂਭੀ ਹੈ, ਪੰਜਾਬ ਕਾਂਗਰਸ ਦੀ ਨੁਮਾਇੰਦਗੀ ਕੀਤੀ ਹੈਗੀ ਹੈ, ਪੰਜਾਬ ਕਾਂਗਰਸ ਦੀ ਰਹਿਨੁਮਾਈ ਕੀਤੀ ਹੈਗੀ ਹੈ। ਤੋ ਇਹ ਤਾਂ ਸਾਰੀਆਂ ਅਟਕਲਾਂ ਨੇ ਔਰ ਇਹਨਾਂ ਗੱਲਾਂ 'ਚ ਕੁਛ ਨਹੀਂ ਰੱਖਿਆ ਹੈਗਾ। ਕਾਂਗਰਸ ਦੇ ਜਿਹੜੇ ਪ੍ਰਧਾਨ ਨੇ ਉਹ ਰਾਜਾ ਵੜਿੰਗ ਜੀ ਨੇ ਔਰ ਉਹ ਕਾਂਗਰਸ ਨੂੰ ਪੰਜਾਬ ਦੇ ਵਿੱਚ ਲੀਡਰਸ਼ਿਪ ਦੇ ਰਹੇ ਨੇ।
ਜਿਸ ਤਰ੍ਹਾਂ ਦੀ ਬਿਆਨਬਾਜ਼ੀ ਰਾਣਾ ਗੁਰਜੀਤ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਕੀਤੀ ਗਈ, ਖਾਸ ਤੌਰ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਦੇ ਉੱਪਰ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਮੰਦਭਾਗੀ ਗੱਲ ਹੈਗੀ ਹੈ। ਰਾਣਾ ਗੁਰਜੀਤ ਜੀ ਵੀ ਬਹੁਤ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਨੇ, ਉਹ ਵੀ ਸਾਡੇ ਪੁਰਾਣੇ ਸਾਥੀ ਰਹੇ ਨੇ ਔਰ ਕਦੇ-ਕਦੇ ਪਾਰਟੀ 'ਚ ਆਪਸ 'ਚ ਮਨਮੁਟਾਵ ਹੁੰਦੇ ਨੇ, ਵਿਰੋਧਾਭਾਸ ਹੋ ਜਾਂਦਾ ਹੈਗਾ, ਅੰਤਰ ਵਿਰੋਧ ਹੋ ਜਾਂਦਾ ਹੈਗਾ, ਪਰ ਇਹ ਜਿਹੜੀਆਂ ਸਾਰੀਆਂ ਗੱਲਾਂ ਨੇ ਇਹ ਪਾਰਟੀ ਫੋਰਮ ਤੇ ਕਹਿਣ ਦੀ ਲੋੜ ਹੈ। ਜੇ ਕਿਸੇ ਨਾਲ ਕਿਸੇ ਕਿਸਮ ਦਾ ਕੋਈ ਮਤਭੇਦ ਹੈ ਜਾਂ ਮਨਮੁਟਾਵ ਹੈ, ਸਭ ਤੋਂ ਪਹਿਲਾਂ ਤਾਂ ਉਹਦੇ ਨਾਲ ਹੀ ਗੱਲ ਕਰਨ ਦੀ ਲੋੜ ਹੈਗੀ ਹੈ। ਫਿਰ ਜੇ ਕੋਈ ਮਸਲਾ ਨਾ ਨਿਬੜੇ ਤਾਂ ਪਾਰਟੀ ਦੇ ਜਿਹੜੇ ਪਲੇਟਫਾਰਮਸ ਨੇ, ਪਾਰਟੀ ਦੇ ਜਿਹੜੇ ਫੋਰਮਸ ਨੇ, ਉਹਨਾਂ ਤੇ ਗੱਲ ਰੱਖਣੀ ਚਾਹੀਦੀ ਹੈ, ਕਿਉਂਕਿ ਜਦੋਂ ਪਬਲਿਕਲੀ ਆਪਾਂ ਇਹ ਗੱਲ ਕਹਿੰਦੇ ਹੈਗੇ ਆ, ਉਹਦੇ ਨਾਲ ਜ਼ਰੂਰ ਵਰਕਰਾਂ ਦੇ ਵਿੱਚ ਨਮੋਸ਼ੀ।
ਇੱਕ ਬਤੌਰ ਵਕੀਲ ਕੀ ਸੋਚਦੇ ਹੋ ਜੀ ਇਹਦੇ ਬਾਰੇ?
ਦੇਖੋ, ਜੋ 6 ਸਾਲ ਦੀ ਡਿਸਕੁਆਲੀਫਿਕੇਸ਼ਨ ਹੈਗੀ ਹੈ, ਉਹ 6 ਸਾਲ ਦੀ ਡਿਸਕੁਆਲੀਫਿਕੇਸ਼ਨ ਸਹੀ ਹੈ। ਦੇਖੋ, ਹਰ ਜੁਰਮ ਦੀ ਇੱਕ ਲਿਮਿਟਿਡ ਸਜ਼ਾ ਹੁੰਦੀ ਹੈ। ਤੁਸੀਂ ਕਿਸੇ ਨੂੰ ਅਨਲਿਮਿਟਿਡ ਸਜ਼ਾ ਥੋੜ੍ਹੀ ਦੇ ਸਕਦੇ ਹੋ। ਹੁਣ ਜਿਹੜੀ ਬੰਦੀ ਸਿੰਘਾਂ ਵਾਲੀ ਗੱਲ ਹੈਗੀ ਹੈ, ਉਹ ਗੱਲ ਇਹੀ ਤਾਂ ਹੈ ਕਿ ਬਈ ਜਦੋਂ ਉਮਰ ਕੈਦ ਕਿਸੇ ਨੂੰ ਤੁਸੀਂ 14 ਸਾਲ ਬਾਅਦ ਛੱਡਦੇ ਹੋ, ਕਿਸੇ ਨੂੰ ਤੁਸੀਂ 15 ਸਾਲ ਬਾਅਦ ਛੱਡਦੇ ਹੋ, ਕਿਸੇ ਨੂੰ 18 ਸਾਲ ਬਾਅਦ ਛੱਡਦੇ ਹੋ, ਕਿਸੇ ਨੂੰ 20 ਸਾਲ ਬਾਅਦ ਛੱਡਦੇ ਹੋ ਔਰ ਕਿਸੇ ਨੂੰ ਛੱਡਦੇ ਹੀ ਨਹੀਂ ਹੈਗੇ। ਤੋ ਇਸ ਲਈ ਜਿਹੜਾ ਕਾਨੂੰਨ ਹੈ, ਤੁਸੀਂ ਉਹਦੇ ਹਿਸਾਬ ਨਾਲ ਕੰਮ ਕਰੋ। ਜੇ ਉਮਰ ਕੈਦ 14 ਸਾਲ ਹੈਗੀ ਹੈ ਤਾਂ ਉਹਨਾਂ ਨੂੰ ਛੱਡੋ। ਜੇ ਉਮਰ ਕੈਦ ਲਾਈਫ ਇੰਪ੍ਰਿਜ਼ਨਮੈਂਟ ਹੈ ਕਿ ਜਦ ਤੱਕ ਤੁਸੀਂ ਜਿਉਂਦੇ ਹੋ ਤਦ ਤੱਕ ਤੁਸੀਂ ਜੇਲ੍ਹ 'ਚ ਰਹੋਗੇ, ਫਿਰ ਬਾਕੀਆਂ ਨੂੰ ਤੁਸੀਂ ਛੇਤੀ ਕਿਉਂ ਛੱਡਦੇ ਹੈਗੇ? ਸੋ ਇਸ ਲਈ ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਨੇ, the law has to be the same for everybody. You cannot cherry pick that show me the man, I will show you the rule.
ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਚੰਡੀਗੜ੍ਹ ਤੋਂ ਮੈਂਬਰ ਪਾਰਲੀਮੈਂਟ ਅਤੇ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਮਨੀਸ਼ ਤਿਵਾੜੀ ਨੇ ਕੇਂਦਰ ਸਰਕਾਰ ਤੇ ਤਿੱਖਾ ਸ਼ਬਦੀ ਹਮਲਾ ਕਰਦਿਆਂ ਕਿਹਾ ਕਿ ਮੁਗਲਾਂ ਤੋਂ ਲੈ ਕੇ ਮੌਜੂਦਾ ਸਮੇਂ ਤੱਕ ਦਿੱਲੀ ਨੇ ਕਦੇ ਵੀ ਪੰਜਾਬ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਅਤੇ ਇਸ ਦਾ ਵੱਡਾ ਖਮਿਆਜਾ ਦਿੱਲੀ ਅਤੇ ਪੰਜਾਬ ਦੋਵਾਂ ਨੂੰ ਭੁਗਤਣਾ ਪਿਆ ਹੈ। ਉਹਨਾਂ ਕਿਹਾ ਕਿ ਕੇਂਦਰ ਨੂੰ ਸਮਝਣਾ ਚਾਹੀਦਾ ਹੈ ਕਿ ਪੰਜਾਬ ਇੱਕ ਅਮੀਰ ਵਿਰਾਸਤ ਹੈ ਅਤੇ ਪੰਜਾਬੀਆਂ ਨੂੰ ਆਪਣੀ ਬੋਲੀ ਤੇ ਮਾਣ ਹੈ। ਉਹਨਾਂ ਕਿਹਾ ਕਿ ਪੰਜਾਬ ਦੀ ਹੋਂਦ ਪੰਜਾਬ, ਪੰਜਾਬੀਅਤ ਅਤੇ ਪੰਜਾਬੀ ਤੇ ਨਿਰਭਰ ਹੈ ਅਤੇ ਜੇਕਰ CBSE ਜਾਂ ਹੋਰ ਅਦਾਰਾ ਸੂਬੇ ਅੰਦਰੋਂ ਪੰਜਾਬੀ ਨੂੰ ਖਤਮ ਕਰਨ ਦੀ ਗੱਲ ਕਰੇਗਾ ਤਾਂ ਪੰਜਾਬੀ ਉਸ ਨੂੰ ਕਦੇ ਬਰਦਾਸ਼ਤ ਨਹੀਂ ਕਰਨਗੇ। ਲੁਧਿਆਣਾ ਵੈਸਟ ਦੀ ਜ਼ਮੀਨੀ ਚੋਣਾਂ ਵਿੱਚ ਆਮ ਆਦਮੀ ਪਾਰਟੀ ਵੱਲੋਂ ਦਿੱਲੀ ਦੇ ਆਗੂ ਨੂੰ ਚੋਣ ਮੈਦਾਨ ਵਿੱਚ ਉਤਾਰਨ ਦੀ ਸੰਭਾਵਨਾ ਬਾਰੇ ਪੁੱਛੇ ਸਵਾਲ ਦਾ ਜਵਾਬ ਦਿੰਦਿਆਂ ਤਿਵਾੜੀ ਨੇ ਕਿਹਾ ਕਿ ਇਹ ਆਮ ਆਦਮੀ ਪਾਰਟੀ ਦਾ ਅੰਦਰੂਨੀ ਮਾਮਲਾ ਹੈ। ਉਹਨਾਂ ਕਿਹਾ ਕਿ ਪੰਜਾਬ ਇੱਕ ਸਰਹੱਦੀ ਸੂਬਾ ਹੈ ਅਤੇ ਪੰਜਾਬ ਦੇ ਹਾਲਾਤ ਦੇਸ਼ ਨਾਲੋਂ ਵੱਖਰੇ ਹਨ। ਉਹਨਾਂ ਕਿਹਾ ਕਿ ਪੰਜਾਬ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਕੁਝ ਮਸਲਿਆਂ ਤੇ ਇਕਮੁੱਠ ਹੋ ਕੇ ਪੰਜਾਬ ਦੇ ਭਵਿੱਖ ਬਾਰੇ ਸੋਚਣਾ ਪਵੇਗਾ ਤੇ ਆਮ ਸਹਿਮਤੀ ਬਣਾਉਣੀ ਪਵੇਗੀ। ਕਿਸੇ ਦੋਸ਼ੀ ਆਗੂ ਨੂੰ ਸਦਾ ਲਈ ਚੋਣਾਂ ਲੜਨ ਲਈ ਅਯੋਗ ਕਰਾਰ ਦੇਣ ਬਾਰੇ ਪੁੱਛੇ ਗਏ ਸਵਾਲ ਦਾ ਜਵਾਬ ਦਿੰਦੇ ਤਿਵਾੜੀ ਨੇ ਕੇਂਦਰ ਸਰਕਾਰ ਨਾਲ ਸਹਿਮਤੀ ਪ੍ਰਗਟ ਕਰਦਿਆਂ ਕਿਹਾ ਕਿ ਕਾਨੂੰਨ ਅਨੁਸਾਰ ਜੇਕਰ ਕੋਈ ਕਿਸੇ ਤੇ ਗੁਨਾਹ ਲਈ ਸਜ਼ਾ ਕੱਟ ਲੈਂਦਾ ਹੈ ਤਾਂ ਉਸ ਨੂੰ ਸਦਾ ਲਈ ਚੋਣ ਲੜਨ ਲਈ ਅਯੋਗ ਕਰਾਰ ਦੇਣਾ ਯੋਗ ਨਹੀਂ। ਕੇਂਦਰੀ ਅਦਾਰੇ BBMB ਵਿੱਚ ਪੰਜਾਬ ਦੀ ਘਟ ਰਹੀ ਨੁਮਾਇੰਦਗੀ ਬਾਰੇ ਪੁੱਛੇ ਸਵਾਲ ਦੇ ਜਵਾਬ ਵਿੱਚ ਤਿਵਾੜੀ ਨੇ ਕਿਹਾ ਕਿ ਕੇਂਦਰ ਵੱਲੋਂ ਲਗਾਤਾਰ ਪੰਜਾਬ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ ਅਤੇ ਪੰਜਾਬ ਦੇ ਲੋਕਾਂ ਦੀ ਭਾਵਨਾਵਾਂ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ। ਉਹਨਾਂ ਕਿਹਾ ਕਿ ਪੁਰਾਣੀਆਂ ਰਵਾਇਤਾਂ ਨੂੰ ਤੋੜ ਕੇ ਕੇਂਦਰ ਵੱਲੋਂ BBMB ਵਿੱਚ ਪੰਜਾਬ ਦੀ ਨੁਮਾਇੰਦਗੀ ਨੂੰ ਘੱਟ ਕੀਤਾ ਜਾਣਾ ਨਿੰਦਣਯੋਗ ਹੈ। ਪੰਜਾਬ ਕਾਂਗਰਸ ਦੀ ਪ੍ਰਧਾਨਗੀ ਦੇ ਅਹੁਦੇ ਲਈ ਪਾਰਟੀ ਅੰਦਰ ਚੱਲ ਰਹੀ ਜੰਗ ਬਾਰੇ ਤਿਵਾੜੀ ਨੇ ਕਿਹਾ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਸੂਬਾ ਕਾਂਗਰਸ ਨੂੰ ਵਧੀਆ ਢੰਗ ਨਾਲ ਚਲਾ ਰਹੇ ਹਨ ਅਤੇ ਰਾਣਾ ਗੁਰਜੀਤ ਵੱਲੋਂ ਬੀਤੇ ਦਿਨੀਂ ਕਾਂਗਰਸ ਪ੍ਰਧਾਨ ਬਾਰੇ ਕੀਤੀ ਗਈ ਬਿਆਨਬਾਜ਼ੀ ਮੰਦਭਾਗੀ ਹੈ। ਉਹਨਾਂ ਕਿਹਾ ਕਿ ਆਗੂਆਂ ਅੰਦਰ ਆਪਸੀ ਵਖਰੇਵੇਂ ਹੋਣੇ ਸੁਭਾਵਿਕ ਹਨ, ਪਰ ਜਨਤਕ ਪਲੇਟਫਾਰਮ ਦੀ ਥਾਂ ਪਾਰਟੀ ਅੰਦਰ ਹੀ ਇਹਨਾਂ ਨੂੰ ਵਿਚਾਰਨਾ ਚਾਹੀਦਾ ਹੈ। ਸ਼੍ਰੀ ਅਨੰਦਪੁਰ ਸਾਹਿਬ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
CBSE ਵੱਲੋਂ ਫੈਸਲਾ ਕੀਤਾ ਗਿਆ ਸੀ, ਪੰਜਾਬੀ ਜਿਹੜੀ ਉਹ 10ਵੀਂ ਦੇ ਵਿੱਚੋਂ ਹਟਾਈ ਗਈ ਸੀ, ਹਾਲਾਂਕਿ ਰੋਲ ਬੈਕ ਕਰ ਲਿਆ, ਪੰਜਾਬ ਤੋਂ ਰੌਲਾ ਪੈਣਾ ਸ਼ੁਰੂ ਹੋਇਆ। ਜਿਸ ਤਰੀਕੇ ਦੇ ਨਾਲ ਕੇਂਦਰ ਦੇ ਵੱਲੋਂ ਸਟੇਟਸ ਦੇ ਉੱਪਰ NEP ਵੀ ਲਾਗੂ ਕੀਤੀ ਗਈ, ਹਾਇਰ ਐਜੂਕੇਸ਼ਨ ਇੰਸਟੀਟਿਊਸ਼ਨ ਦੇ ਉੱਪਰ, ਹੁਣ CBSE ਦੇ ਵੱਲੋਂ ਜਿਹੜਾ ਪੰਜਾਬੀ ਨੂੰ ਖਤਮ ਕੀਤਾ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ? ਸੰਘੀ ਢਾਂਚੇ ਨੂੰ ਕਿਤੇ ਨਾ ਕਿਤੇ ਖਤਰਾ ਨਹੀਂ ਲੱਗਦਾ ਜੀ?
ਦੇਖੋ, ਇਹ ਬਹੁਤ ਮੰਦਭਾਗੀ ਗੱਲ ਹੈ, ਪਰ ਮੁਗਲਾਂ ਦੇ ਸਮੇਂ ਤੋਂ ਲੈ ਕੇ ਹੁਣ ਤੱਕ ਦਿੱਲੀ ਨੇ ਕਦੇ ਪੰਜਾਬ ਨੂੰ ਸਮਝਿਆ ਨਹੀਂ ਔਰ ਇਹਦਾ ਇੱਕ ਬਹੁਤ ਵੱਡਾ ਖਾਮਿਆਜ਼ਾ ਪੰਜਾਬ ਨੂੰ ਵੀ ਭੁਗਤਣਾ ਪਿਆ ਹੈਗਾ ਔਰ ਦਿੱਲੀ ਨੂੰ ਵੀ ਭੁਗਤਣਾ ਪਿਆ। ਕੇਂਦਰ ਸਰਕਾਰ ਨੂੰ ਇੱਕ ਗੱਲ ਸਮਝਣੀ ਚਾਹੀਦੀ ਹੈ ਕਿ ਪੰਜਾਬ ਇੱਕ ਸਰਹੱਦ ਦਾ ਸੂਬਾ ਹੈ, ਪੰਜਾਬ ਦਾ ਇੱਕ ਆਪਣਾ ਵਿਰਸਾ ਹੈ, ਪੰਜਾਬ ਦੀ ਆਪਣੀ ਵਿਰਾਸਤ ਹੈ ਔਰ ਹਰ ਪੰਜਾਬੀ ਨੂੰ ਪੰਜਾਬੀ ਬੋਲੀ ਤੇ ਮਾਣ ਹੈ ਔਰ ਪੰਜਾਬ ਦੀ ਜਿਹੜੀ ਹੋਂਦ ਹੈ, ਉਹ ਪੰਜਾਬ, ਪੰਜਾਬੀ ਔਰ ਪੰਜਾਬੀਅਤ। ਔਰ ਜੇ CBSE ਜਾਂ ਕੋਈ ਹੋਰ ਅਦਾਰਾ ਪੰਜਾਬੀ ਹਟਾਉਣ ਦੀ ਗੱਲ ਵੀ ਕਰੂਗਾ, ਉਹ ਪੰਜਾਬੀਆਂ ਨੂੰ ਬਿਲਕੁਲ ਬਰਦਾਸ਼ਤ ਨਹੀਂ ਹੋਊਗਾ। ਮੈਨੂੰ ਯਾਦ ਹੈ, ਮੈਂ ਸ੍ਰੀ ਅਨੰਦਪੁਰ ਸਾਹਿਬ ਦੀ ਨੁਮਾਇੰਦਗੀ ਕਰਦਾ ਸੀਗਾ ਜਦੋਂ ਜੰਮੂ ਕਸ਼ਮੀਰ ਯੂਨੀਅਨ ਟੈਰੀਟਰੀ ਬਣੀ। ਜੰਮੂ 'ਚ ਵੀ ਬਹੁਤ ਸਾਰੇ ਪੰਜਾਬੀ ਬੋਲਣ ਵਾਲੇ ਸਾਡੇ ਵੀਰ ਵਸਦੇ ਨੇ, ਸਾਡੀਆਂ ਭੈਣਾਂ ਵਸਦੀਆਂ ਨੇ। ਤਾਂ ਮੈਂ ਲੋਕ ਸਭਾ 'ਚ ਇਹ ਗੱਲ ਚੱਕੀ ਸੀਗੀ ਕਿ ਜਦੋਂ ਇਹਨਾਂ ਨੇ ਪੰਜਾਬੀ ਨੂੰ ਜੰਮੂ ਕਸ਼ਮੀਰ 'ਚੋਂ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਉਦੋਂ ਮੈਂ ਲੋਕ ਸਭਾ 'ਚ ਇਹ ਗੱਲ ਚੱਕੀ ਸੀਗੀ ਕਿ ਤੁਸੀਂ ਜਿਹੜੀ ਪੰਜਾਬੀ ਜ਼ਬਾਨ ਹੈ, ਉਹ ਪੰਜਾਬੀ ਜ਼ਬਾਨ ਨੂੰ ਖਾਸ ਕਰ ਜਿਹੜਾ ਜੰਮੂ ਦਾ ਇਲਾਕਾ ਹੈਗਾ, ਉਸ ਇਲਾਕੇ 'ਚੋਂ ਖਤਮ ਨਹੀਂ ਕਰ ਸਕਦੇ ਹੈਗੇ। ਉੱਥੇ ਬਹੁਤ ਸਾਰੇ ਪੰਜਾਬੀ ਬੋਲਣ ਵਾਲੇ, ਗੁਰਮੁਖੀ ਲਿਖਣ ਵਾਲੇ ਲੋਕ ਵਸਦੇ ਨੇ ਔਰ ਜੇ ਇਸ ਕਿਸਮ ਦਾ ਵਿਤਕਰਾ ਪੰਜਾਬੀ ਜ਼ਬਾਨ ਨਾਲ ਕੀਤਾ ਜਾਊਗਾ, ਇਹ ਪੰਜਾਬੀ ਜ਼ਬਾਨ ਨਾਲ ਵਿਤਕਰਾ ਨਹੀਂ ਹੈ, ਇਹ ਹਰ ਪੰਜਾਬੀ ਨਾਲ ਔਰ ਪੰਜਾਬ ਨਾਲ ਵਿਤਕਰਾ ਹੈ।
ਜਾ ਰਿਹਾ ਜੀ। ਇਹ ਵੀ ਕਿਹਾ ਜਾ ਰਿਹਾ ਵਿਰੋਧੀਆਂ ਵੱਲੋਂ ਕਿ ਸ਼ਾਇਦ ਕੇਜਰੀਵਾਲ ਜਿਹੜਾ ਕਿਤੇ ਨਾ ਕਿਤੇ ਫਿਰ ਸੰਸਦ ਦੇ ਵਿੱਚ ਜਾਣਾ ਚਾਹੁੰਦੇ ਨੇ ਰਾਜ ਸਭਾ ਮੈਂਬਰ ਦਿੱਲੀ ਤੋਂ ਬਣ ਕੇ।
ਦੇਖੋ, ਇਹ ਤਾਂ ਆਮ ਆਦਮੀ ਪਾਰਟੀ ਦਾ ਫੈਸਲਾ ਹੈ ਕਿ ਆਮ ਆਦਮੀ ਪਾਰਟੀ ਲੁਧਿਆਣਾ ਪੱਛਮੀ ਤੋਂ, ਕਿਉਂਕਿ ਗੁਰਪ੍ਰੀਤ ਗੋਗੀ ਜੀ ਦਾ ਬਹੁਤ ਹੀ ਇੱਕ ਮੰਦਭਾਗੇ ਤਰੀਕੇ ਨਾਲ ਸਵਰਗਵਾਸ ਹੋਇਆ, ਉਹ ਵੀ ਸਾਡੇ ਪੁਰਾਣੇ ਸਾਥੀ ਸੀਗੇ। ਮੈਨੂੰ ਯਾਦ ਹੈ ਕਿ ਜਦੋਂ 2004 'ਚ ਮੈਂ ਪਹਿਲੀ ਵਾਰੀ ਇਲੈਕਸ਼ਨ ਲੜੀ ਲੁਧਿਆਣੇ ਤੋਂ, ਤਾਂ ਸਾਡੇ ਕਾਉਂਸਲਰ ਸੀਗੇ। 2009 'ਚ, ਨਹੀਂ, 2004 'ਚ ਉਹਨਾਂ ਦੀ ਵਾਈਫ ਕਾਉਂਸਲਰ ਸੀਗੇ, 2009 ਦੇ ਵਿੱਚ ਉਹ ਆਪ ਕਾਉਂਸਲਰ ਬਣੇ, ਫਿਰ ਸਾਡੇ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਰਹੇ। ਕੁਝ ਐਸੇ ਹਾਲਾਤ ਬਣੇ ਕਿ ਉਹ ਆਮ ਆਦਮੀ ਚਲੇ ਗਏ ਔਰ ਫਿਰ ਆਮ ਆਦਮੀ ਪਾਰਟੀ ਤੋਂ ਵਿਧਾਇਕ ਬਣ ਗਏ ਲੁਧਿਆਣਾ ਪੱਛਮੀ ਤੋਂ। ਸੋ ਇਹ ਤਾਂ ਆਮ ਆਦਮੀ ਪਾਰਟੀ ਦਾ ਫੈਸਲਾ ਹੈਗਾ ਕਿ ਉਹ ਕਿਹਦੀ ਜਗ੍ਹਾ, ਗੋਗੀ ਜੀ ਦੀ ਜਗ੍ਹਾ ਕਿਹਨੂੰ ਆਪਣਾ ਨੁਮਾਇੰਦਾ ਬਣਾਉਣਾ ਚਾਹੁੰਦੇ ਨੇ। ਔਰ ਅਜੇ ਤਾਂ ਇਲੈਕਸ਼ਨ ਦਾ ਐਲਾਨ ਵੀ ਨਹੀਂ ਹੋਇਆ ਹੈਗਾ। ਜਦੋਂ ਜਿਮਨੀ ਚੋਣ ਦਾ ਐਲਾਨ ਹੋਊਗਾ ਤਾਂ ਉਦੋਂ ਹੀ ਗੱਲ ਅੱਗੇ।
ਲੱਗਦਾ ਨਹੀਂ ਤੁਹਾਨੂੰ ਕਿ ਪੰਜਾਬ ਦੇ ਜਿਹੜੇ ਹੱਕ ਨੇ ਜਾਂ ਪੰਜਾਬ ਦੀ ਰਿਪਰੈਜ਼ੈਂਟੇਸ਼ਨ ਕਿਸੇ ਪੰਜਾਬੀ ਨੂੰ ਕਰਨ ਲਈ ਭੇਜਣਾ ਚਾਹੀਦਾ? ਕਿਉਂਕਿ ਪਹਿਲੇ ਜਿਹੜੇ ਰਾਜ ਸਭਾ ਦੀ ਗੱਲ ਕੀਤੀ ਜਾਵੇ, ਉਹ ਵੀ ਸਾਰੇ ਬਾਹਰੋਂ ਲਾਤੇ ਤੇ ਹੁਣ ਫੇਰ ਜਿਹੜਾ ਦਿੱਲੀ ਤੋਂ ਲਿਆ ਕੇ ਬੰਦਾ ਪੰਜਾਬ ਦੇ ਵਿੱਚ ਕਿਆ ਕੋਈ ਕੈਪੇਬਲ ਬੰਦਾ ਨਹੀਂ ਜਿਹੜਾ ਲੁਧਿਆਣਾ ਪੱਛਮੀ ਨੂੰ ਜਿਹੜਾ ਰਿਪਰੈਜ਼ੈਂਟ ਕਰ ਸਕੇ? ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਆਮ ਆਦਮੀ ਪਾਰਟੀ ਕਿਹਨੂੰ ਟਿਕਟ ਦਿੰਦੀ ਹੈ ਕਿ ਕਿਹਨੂੰ ਟਿਕਟ ਨਹੀਂ ਦਿੰਦੀ ਹੈ, ਜਿਵੇਂ ਮੈਂ ਪਹਿਲਾਂ ਕਿਹਾ, ਉਹ ਆਮ ਆਦਮੀ ਪਾਰਟੀ ਦਾ ਫੈਸਲਾ ਹੈ। ਔਰ ਜਿੱਥੇ ਤੱਕ ਰਹੀ ਉਹਨਾਂ ਦੀ ਨੁਮਾਇੰਦਗੀ ਦੀ ਗੱਲ, ਉਹ ਕੋਈ ਬਾਹਰੋਂ ਨਹੀਂ ਹੈਗੇ। ਉਹ ਤਾਂ ਆਪਣਾ ਜਦੋਂ ਮੈਂ ਲੁਧਿਆਣੇ ਦੀ ਨੁਮਾਇੰਦਗੀ ਕਰਦਾ ਸੀਗਾ 2004 ਤੋਂ ਲੈ ਕੇ 14 ਤੱਕ, ਤਾਂ ਉਹ ਕਾਰੋਬਾਰੀ ਸੀਗੇ ਔਰ ਸਾਨੂੰ ਮਿਲਦੇ ਰਹਿੰਦੇ ਸੀਗੇ। ਸੋ ਇਸ ਲਈ ਇਹ ਕਹਿਣਾ ਕਿ ਉਹ ਪੰਜਾਬ ਤੋਂ ਬਾਹਰ ਦੇ ਨੇ, ਇਹ ਤਾਂ ਗੱਲ ਸਹੀ ਨਹੀਂ ਹੋਊਗੀ।
ਪਾਰਟੀ ਦੀ ਸਰਕਾਰ ਚੱਲ ਰਹੀ ਹੈ ਜੀ, ਕਿਵੇਂ ਦੇਖਦੇ ਹੋ ਪੰਜਾਬ ਦੇ ਹਾਲਾਤਾਂ ਨੂੰ ਅੱਜ? ਹਰ ਪਾਸੇ ਕੋਈ ਲੁੱਟਾਂ ਖੋਹਾਂ ਦਾ ਜ਼ਿਕਰ ਹੋ ਰਿਹਾ, ਕਿਤੇ ਕਤਲ ਹੋ ਰਿਹਾ, ਕਿਵੇਂ ਦੇਖਦੇ ਹੋ ਸਰਕਾਰ ਦੇ ਹਾਲਾਤਾਂ ਨੂੰ?
ਦੇਖੋ, ਪੰਜਾਬ ਦੇ ਸਾਹਮਣੇ ਜਿਹੜੀ ਸਭ ਤੋਂ ਵੱਡੀ ਚੁਣੌਤੀ ਅੱਜ ਵੀ ਹੈਗੀ, ਉਹ ਜਿਹੜਾ ਸਰਹੱਦ ਪਾਰ ਤੋਂ ਪੰਜਾਬ ਨੂੰ ਡੀਸਟੇਬਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਔਰ ਜਿਸ ਕਿਸਮ ਦੇ ਪੰਜਾਬ ਦੇ ਹਾਲਾਤ ਬਣਦੇ ਜਾ ਰਹੇ ਨੇ, ਔਰ ਮੈਂ ਸਿਰਫ ਪਿਛਲੇ 3 ਸਾਲ ਦੀ ਗੱਲ ਨਹੀਂ ਕਰ ਰਿਹਾ ਹੈਗਾ, ਮੈਂ ਪਿਛਲੇ 30 ਸਾਲ ਦੀ ਗੱਲ ਕਰ ਰਿਹਾ। ਪੰਜਾਬ ਦੀ ਜਿਹੜੀਆਂ ਰਾਜਨੀਤਿਕ ਪਾਰਟੀਆਂ, ਉਹਨਾਂ ਨੂੰ ਇੱਕ ਮੁੱਠ ਹੋ ਕੇ ਕੁਝ ਮਸਲਿਆਂ ਤੇ ਪੰਜਾਬ ਦੇ ਭਵਿੱਖ ਬਾਰੇ ਸੋਚਣਾ ਪਊ। ਜਿਵੇਂ 1991 ਦੇ ਵਿੱਚ ਜਦੋਂ ਇਸ ਮੁਲਕ 'ਚ ਉਦਾਰੀਕਰਨ ਹੋਇਆ ਔਰ ਗਲੋਬਲਾਈਜੇਸ਼ਨ ਹੋਈ, ਡਾਕਟਰ ਮਨਮੋਹਨ ਸਿੰਘ ਔਰ ਜਦੋਂ ਜਿਹੜੀ ਕਾਂਗਰਸ ਦੀ ਸਰਕਾਰ ਸੀ, ਸਵਰਗੀ ਡਾਕਟਰ ਮਨਮੋਹਨ ਸਿੰਘ ਔਰ ਜਿਹੜੀ ਕਾਂਗਰਸ ਦੀ ਸਰਕਾਰ ਸੀ, ਉਹਨੇ ਇੱਕ ਆਮ ਸਹਿਮਤੀ ਬਣਾਈ ਕਿ ਇਸ ਮੁਲਕ ਦੀ ਜਿਹੜੀ ਅਰਥ ਵਿਵਸਥਾ ਹੈਗੀ ਹੈ, ਉਹਨੂੰ ਅਸੀਂ ਇੱਕ ਉਦਾਰ ਤਰੀਕੇ ਨਾਲ ਚਲਾਉਣਾ ਹੈ, ਉਹਦੇ 'ਚ ਜਿਹੜੀ ਨਿੱਜੀ ਪਾਰਟਿਸਿਪੇਸ਼ਨ ਹੈ ਉਹਨੂੰ ਵਧਾਉਣਾ ਹੈ। ਔਰ ਉਹ ਜਿਹੜੀ ਨੀਤੀ ਸੀ ਜਿਹੜੀ 1991 'ਚ ਲਾਗੂ ਕੀਤੀ ਗਈ, ਅੱਜ 35 ਸਾਲ ਹੋ ਗਏ, ਕਈ ਸਰਕਾਰਾਂ ਆਈਆਂ, ਕਈ ਸਰਕਾਰਾਂ ਗਈਆਂ, ਪਰ ਉਹ ਨੀਤੀ ਉਸੇ ਤਰ੍ਹਾਂ ਬਰਕਰਾਰ ਹੈਗੀ। ਪੰਜਾਬ ਦੇ ਕੁਝ ਜਿਹੜੇ ਵੱਡੇ ਮਸਲੇ ਨੇ, ਪੰਜਾਬ ਦੇ ਵੱਡੇ ਮਸਲਿਆਂ ਦੇ, ਪੰਜਾਬ ਦੇ ਖਾਸ ਕਰ ਜਿਹੜਾ ਨੌਜਵਾਨ ਹੈ ਉਹਦੇ ਭਵਿੱਖ ਨੂੰ ਲੈ ਕੇ, ਜਿਸ ਤਰ੍ਹਾਂ ਦਾ ਜਿਹੜਾ ਡਰੱਗਸ ਦਾ ਸਾਰਾ ਮੈਨੇਸ ਹੈ, ਉਹ ਪੰਜਾਬ ਨੂੰ ਹੁਣ ਵੀ ਉਹਨੇ ਪੰਜਾਬ ਔਰ ਖਾਸ ਕਰ ਪੰਜਾਬ ਦੀ ਜਿਹੜੀ ਨੌਜਵਾਨੀ ਹੈਗੀ ਉਹਨੂੰ ਹੁਣ ਵੀ ਨਿਚੋੜ ਰਿਹਾ ਹੈਗਾ। ਇਹਨਾਂ ਕੁਝ ਵੱਡੇ ਮਸਲਿਆਂ ਤੇ ਆਮ ਸਹਿਮਤੀ ਬਣਾਉਣ ਦੀ ਲੋੜ ਹੈਗੀ ਹੈ ਸਾਰੇ ਰਾਜਨੀਤਿਕ ਦਲਾਂ ਨੂੰ, ਕਿਉਂਕਿ ਜੇ ਆਪਾਂ ਪੰਜਾਬ ਦੇ ਭਵਿੱਖ ਨੂੰ ਸੁਰੱਖਿਅਤ ਨਹੀਂ ਰੱਖ ਪਾਵਾਂਗੇ, ਪੋਲੀਟੀਕਲ ਪਾਰਟੀ ਨਾਲ ਸੰਬੰਧਿਤ ਰੱਖੀਏ, ਕਿਸੇ ਵੀ ਰਾਜਨੀਤਿਕ ਦਲ ਨਾਲ ਸੰਬੰਧ ਰੱਖੀਏ, ਤਾਂ ਪੰਜਾਬ ਪ੍ਰਤੀ ਜਿਹੜੀ ਸਾਡੀ ਜ਼ਿੰਮੇਵਾਰੀ ਹੈ, ਅਸੀਂ ਉਹਨੂੰ ਨਹੀਂ ਨਿਭਾ ਰਹੇ।
ਤੁਹਾਨੂੰ ਲੱਗਦਾ ਨਹੀਂ ਤਿਵਾੜੀ ਸਾਹਿਬ ਕਿ ਆਮ ਆਦਮੀ ਪਾਰਟੀ ਫੇਲ ਹੋਈ ਹੈ? ਕਿਉਂਕਿ ਚਾਹੇ ਇਸ ਏਰੀਆ ਦੀ ਗੱਲ ਕੀਤੀ ਜਾਵੇ, ਮਾਈਨਿੰਗ ਕਿਹਾ ਜਾ ਰਿਹਾ ਸੀ, ਇਲੀਗਲ ਮਾਈਨਿੰਗ ਨੂੰ ਅਸੀਂ 2 ਦਿਨ ਚ ਰੋਕ ਦੇਵਾਂਗੇ, ਕਰਪਸ਼ਨ ਖਤਮ ਹੋ ਜਾਊਗੀ, ਐਮਐਸਪੀ ਅਸੀਂ ਜਿਹੜੀ ਚੁਟਕੀਆਂ ਦੇ ਵਿੱਚ ਦੇ ਦਾਂਗੇ। ਤੁਹਾਨੂੰ ਲੱਗਦਾ ਨਹੀਂ ਕਿ ਆਮ ਆਦਮੀ ਪਾਰਟੀ ਦਾ ਵੀ ਫੇਲਿਅਰ ਹੈ? ਇਕੱਲਾ ਅਸੀਂ ਇਹ ਨਹੀਂ ਕਹਿ ਸਕਦੇ ਕਿ ਬਾਰਡਰ ਸਟੇਟ ਅਤੇ ਜਿਹੜੇ ਦੂਜੀਆਂ ਨਾਲ ਦੇ ਜਿਹੜੇ ਨੇਬਰਿੰਗ ਕੰਟਰੀਜ਼ ਹੈਗੇ ਨੇ, ਉਹ ਰਿਸਪੌਂਸੀਬਲ ਹੈ। ਜੇ ਅਟੈਕ ਹੋ ਰਹੇ ਨੇ, ਇਹਨਾਂ ਲਾਅ ਐਂਡ ਆਰਡਰ ਦੀ ਗੱਲ ਕੀਤੀ, ਥਾਣਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਫੇਲਿਅਰ ਤਾਂ ਕਿਤੇ ਨਾ ਕਿਤੇ ਇੰਟਰਨਲ ਸਿਕਿਉਰਿਟੀ ਦਾ ਵੀ ਹੈ।
ਦੇਖੋ, ਮੈਂ ਉਹੀ ਗੱਲ ਕਹਿ ਰਿਹਾ, ਬੁਨਿਆਦੀ ਗੱਲ ਤਾਂ ਇਹ ਹੈ ਕਿ ਇਹ ਮਾਈਨਿੰਗ ਜਿਹਦੇ ਖਿਲਾਫ ਸਿਰਫ ਸ੍ਰੀ ਅਨੰਦਪੁਰ ਸਾਹਿਬ, ਰੋਪੜ, ਨੰਗਲ, ਸ੍ਰੀ ਚਮਕੌਰ ਸਾਹਿਬ, ਨਵਾਂ ਸ਼ਹਿਰ ਦੇ ਲੋਕ ਨੇ, ਇਹ ਮਾਈਨਿੰਗ ਮੁੱਕਦੀ ਕਿਉਂ ਨਹੀਂ? ਇਸ ਮਾਈਨਿੰਗ ਨੂੰ ਮੁਕਾਉਣ ਵਾਸਤੇ ਕੀ ਹੀਲਾ ਕਰਨ ਦੀ ਲੋੜ ਹੈਗੀ ਹੈ ਕਿ ਸਰਕਾਰਾਂ ਬਦਲਦੀਆਂ ਰਹਿੰਦੀਆਂ। ਮੈਂ ਵੀ ਬਹੁਤ ਕੋਸ਼ਿਸ਼ ਕੀਤੀ। ਮੇਰੇ ਖਿਆਲ ਕੋਈ ਇਹੋ ਜਿਹਾ ਦਿਨ ਨਹੀਂ ਹੁੰਦਾ ਸੀਗਾ ਕਿ ਮੈਂ ਡੀਸੀ ਐਸਐਸਪੀ ਨੂੰ ਫੋਨ ਕਰਕੇ ਨਹੀਂ ਕਹਿੰਦਾ ਸੀ ਕਿ ਵੀ ਫਲਾਣੇ ਪਿੰਡ ਤੋਂ ਫੋਨ ਆਇਆ ਹੈਗਾ, ਉੱਥੇ ਨਜਾਇਜ਼ ਮਾਈਨਿੰਗ ਹੋ ਰਹੀ ਹੈ, ਫਲਾਣੇ ਪਿੰਡ ਤੋਂ ਫੋਨ ਆਇਆ, ਉੱਥੇ ਨਜਾਇਜ਼ ਮਾਈਨਿੰਗ ਹੋ ਰਹੀ ਹੈ। ਤਾਂ ਹੀ ਮੈਂ ਇਹ ਗੱਲ ਕਹਿੰਦਾ ਆਪਣੇ ਤਜਰਬੇ ਨਾਲ ਕਿ ਕੁਝ ਇਹੋ ਜਿਹੇ ਵੱਡੇ ਮਸਲੇ ਨੇ ਪੰਜਾਬ ਦੇ ਨੌਜਵਾਨਾਂ ਦੇ ਰੋਜ਼ਗਾਰ ਨੂੰ ਲੈ ਕੇ, ਡਰੱਗਸ ਨੂੰ ਲੈ ਕੇ, ਇਲੀਗਲ ਮਾਈਨਿੰਗ ਨੂੰ ਲੈ ਕੇ, ਪੰਜਾਬ ਦਾ ਜਿਹੜਾ ਪਾਣੀ ਹੈ ਉਹ ਬਿਲਕੁਲ ਘਟਦਾ ਜਾ ਰਿਹਾ ਹੈਗਾ, ਪੰਜਾਬ 'ਚ ਜਿਹੜੀ ਕੈਂਸਰ ਦੀ ਸਮੱਸਿਆ ਹੈਗੀ ਹੈ ਉਹ ਵੱਧਦੀ ਜਾ ਰਹੀ ਹੈਗੀ ਹੈ। ਕੁਝ ਐਸੇ ਮਸਲਿਆਂ ਤੇ ਇੱਕ ਆਮ ਰਾਏ ਔਰ ਇੱਕ ਰੋਡ ਮੈਪ ਬਣਾਉਣ ਦੀ ਲੋੜ ਹੈਗੀ ਹੈ, ਕਿਉਂਕਿ ਇਹ ਜਿਹੜੀਆਂ ਸਮੱਸਿਆਵਾਂ ਨੇ ਇਹ ਕੋਈ 5 ਸਾਲ 'ਚ ਖਤਮ ਹੋਣ ਵਾਲੀਆਂ ਨਹੀਂ ਹੈਗੀਆਂ। ਜਦ ਤੱਕ ਇਹਦੇ ਆਮ ਸਹਿਮਤੀ ਨਹੀਂ ਬਣੇਗੀ, ਕੰਸਿਸਟੈਂਸੀ ਆਫ ਪਾਲਿਸੀ ਨਹੀਂ ਹੋਏਗੀ 10-15 ਸਾਲ ਵਾਸਤੇ, ਤਦ ਤੱਕ ਇਸ ਤੇ ਠੱਲ੍ਹ ਨਹੀਂ ਪੈਣੀ ਹੈਗੀ।
ਇੱਕ ਬੀਬੀ ਜਿਹੜਾ ਬੀਬੀਐਮਬੀ।
ਆਰ.ਕੇ. ਸਿੰਘ ਜਦੋਂ ਪਾਵਰ ਮਿਨਿਸਟਰ ਸੀਗੇ, ਮੈਂ ਉਦੋਂ ਵੀ ਉਹਨਾਂ ਨਾਲ ਇਹ ਗੱਲ ਚੱਕਦਾ ਰਿਹਾ ਸੀਗਾ ਕਿ ਬਈ ਬੀਬੀਐਮਬੀ 'ਚ ਜੋ ਪੰਜਾਬ ਦਾ ਹਿੱਸਾ ਬਣਦਾ ਹੈਗਾ, ਉਹ ਪੰਜਾਬ ਦਾ ਹਿੱਸਾ ਬਰਕਰਾਰ ਰੱਖਣ ਦੀ ਲੋੜ ਹੈਗੀ ਹੈ। ਪਹਿਲਾਂ ਰਵਾਇਤ ਇਹ ਸੀਗੀ ਕਿ ਬੀਬੀਐਮਬੀ ਦਾ ਚੇਅਰਮੈਨ ਪੰਜਾਬ ਤੋਂ ਲੱਗਦਾ ਸੀ, ਉਹ ਰਵਾਇਤ ਤੋੜੀ ਗਈ, ਬੀਬੀਐਮਬੀ ਦਾ ਚੇਅਰਮੈਨ ਬਾਹਰੋਂ ਲਾਇਆ ਗਿਆ। ਫਿਰ ਬੀਬੀਐਮਬੀ ਦੇ ਵਿੱਚ ਜਿਹੜਾ ਪੰਜਾਬ ਦਾ ਸ਼ੇਅਰ ਹੈ ਉਹਨੂੰ ਘਟਾਉਣ ਦੀ ਕੋਸ਼ਿਸ਼ ਕੀਤੀ ਗਈ ਹੈਗੀ ਹੈ। ਔਰ ਤਾਂ ਹੀ ਮੈਂ ਇਹ ਗੱਲ ਕਹਿੰਦਾ ਕਿ ਦਿੱਲੀ ਨੇ ਕਦੇ ਪੰਜਾਬ ਨੂੰ ਸਮਝਿਆ ਹੀ ਨਹੀਂ ਹੈਗਾ, ਕਿਉਂ ਕੁਝ ਮਸਲੇ ਇਹੋ ਜਿਹੇ ਨੇ ਜਿਹੜੇ ਪੰਜਾਬ ਦੇ ਸੈਂਟੀਮੈਂਟਸ ਨਾਲ ਜੁੜੇ ਹੋਏ ਨੇ, ਜਿਨ੍ਹਾਂ ਤੇ ਪੰਜਾਬ ਦੇ ਲੋਕ ਰਿਐਕਟ ਕਰਦੇ ਨੇ। ਔਰ ਭਾਖੜਾ ਨੰਗਲ ਡੈਮ, ਬੀਬੀਐਮਬੀ, ਇਹ ਉਹ ਭਾਵਨਾਤਮਕ ਮੁੱਦੇ ਨੇ ਜਿਹੜੇ ਪੰਜਾਬ ਦੀ ਹੋਂਦ ਨਾਲ ਜੁੜੇ ਹੋਏ ਨੇ।
ਪ੍ਰਧਾਨਗੀ ਨੂੰ ਲੈ ਕੇ ਖਾਨਾ ਜੰਗੀ ਜਿਹੜੀ ਲੀਡਰਾਂ ਦੇ ਵਿੱਚ ਲਗਾਤਾਰ ਜਾਰੀ ਹੈ, ਤੁਸੀਂ ਨੈਸ਼ਨਲ ਪੱਧਰ ਦੇ ਲੀਡਰ ਹੋ, ਹਿੰਦੂ ਫੇਸ ਹੋ, ਲੱਗਦਾ ਕਿ ਹੁਣ ਮੌਕਾ ਹੈ ਕਿ ਸਿੱਖ ਰਾਜਨੀਤੀ ਤੋਂ ਬਾਹਰ ਨਿਕਲ ਕੇ ਕਿਸੇ ਹਿੰਦੂ ਨੂੰ ਜਿਹੜੀ ਹੈ ਉਹ
ਜਿਹੜੇ ਸਾਡੇ ਲੁਧਿਆਣੇ ਤੋਂ ਸਤਿਕਾਰਯੋਗ ਐਮਪੀ ਨੇ, ਲੁਧਿਆਣੇ ਦੀ ਨੁਮਾਇੰਦਗੀ ਕਰਦੇ ਨੇ, ਲੋਕ ਸਭਾ 'ਚ ਨੇ, ਉਹ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਔਰ ਪਿਛਲੇ ਕੁਝ ਸਾਲਾਂ 'ਚ ਜਦ ਦੇ ਉਹ ਪ੍ਰਧਾਨ ਬਣੇ ਨੇ, ਉਹਨਾਂ ਨੇ ਇੱਕ ਬਹੁਤ ਹੀ ਸੂਝਵਾਨ ਤਰੀਕੇ ਨਾਲ ਪੰਜਾਬ ਕਾਂਗਰਸ ਦੀ।